Television, ਮੈਂ harmailpreet। ਅੱਜ ਜਿਹੜੇ ਸੰਯੁਕਤ kisanmorcha ਦੇ ਸੱਦੇ ਤੇ ਦੇਸ਼ ਭਰ ਦੇ ਹਰ ਜ਼ਿਲ੍ਹੇ ਤੇ ਉਪਮੰਡਲ ਤਹਿਸੀਲਾਂ ਦੇ ਵਿੱਚ ਮੋਦੀ ਤੇ ਟਰੰਪ ਦੇ ਪੁਤਲੇ ਫੂਕੇ ਗਏ ਨੇ। ਇਹ ਪੁਤਲੇ ਇਸ ਕਰਕੇ ਫੂਕੇ ਗਏ ਨੇ ਕਿ ਅਮਰੀਕਾ ਵੱਲੋਂ ਵੱਖ-ਵੱਖ ਦੇਸ਼ਾਂ ਦੇ ਉੱਤੇ ਭਾਰੀ ਟੈਕਸ ਆਇਦ ਕੀਤੇ ਗਏ ਨੇ। ਟਰੰਪ ਨੇ ਇੱਕ ਜਿੱਦ ਫੜੀ ਹੈ ਕਿ ਉਹ ਕਿਸੇ ਨੂੰ ਵੀ ਬਖਸ਼ਣਗੇ ਨਹੀਂ, ਕਿਸੇ ਦੀ ਵੀ ਦੋਸਤੀ ਦਾ ਲਿਹਾਜ਼ ਨਹੀਂ ਕਰਨਗੇ। ਸੋ ਪਰਮ ਮਿੱਤਰਾਂ ਦਾ ਵੀ ਬੁਰਾ ਹਾਲ ਹੈ ਇਸ ਵੇਲੇ। ਇਹ ਸਾਰਾ ਕੁਝ ਕਿਉਂ ਹੋਇਆ ਤੇ ਅੱਗੋਂ ਇਹਦੇ ਕੀ ਪ੍ਰਭਾਵ ਹੋਣਗੇ, ਇਹ ਸਮਝਣ ਲਈ ਆਪਾਂ ਗੱਲਬਾਤ ਕਰਾਂਗੇ। ਕਿਸਾਨ ਆਗੂ ਮੇਰੇ ਨਾਲ ਨੇ ਸੁਰਿੰਦਰਪਾਲ ਸਿੰਘ ਢਿੱਲੋਂ, ਜਿਹੜੇ ਕਿ ਇੱਥੇ ਕਿਸਾਨ ਯੂਨੀਅਨ ਦੇ ਆਗੂ ਨੇ। ਢਿੱਲੋਂ ਸਾਹਿਬ, ਸਵਾਗਤ ਹੈ ਤੁਹਾਡਾ।
ਮਿਹਰਬਾਨੀ ਜੀ।
ਢਿੱਲੋਂ ਸਾਹਿਬ, ਕੀ ਮਸਲਾ ਹੈ ਅਮਰੀਕਾ ਨਾਲ ਹੁਣ?
ਅਮਰੀਕਾ 'ਚ ਐਕਚੁਅਲੀ ਜਦੋਂ ਟਰੰਪ ਆਪਣੀ ਦੂਸਰੀ ਇਸ ਪਾਰੀ 'ਚ ਆਇਆ ਤਾਂ ਇਸ ਨੇ ਅਮਰੀਕਾ ਦਾ ਸਾਰਾ ਆਰਥਿਕ ਰੁ- ਰੁੱਖ ਹੀ ਬਦਲਤਾ ਹੈ।
ਜੀ, ਜੀ
ਇਹ ਅਮਰੀਕਾ ਤੋਂ ਜਿਹੜੀ ਪਹਿਲਾਂ ਕਿਸੇ ਵੇਲੇ ਆਈਸੋਲੇਸ਼ਨ ਹੁੰਦੀ ਸੀ, ਉਹਨੂੰ ਗੋਲਡਨ ਆਈਸੋਲੇਸ਼ਨ ਕਹਿੰਦੇ ਸੀ, ਉਹ ਉਹ ਫੇਰ ਅਪਣਾਉਣਾ ਚਾਹੁੰਦਾ ਹੈ।
ਜੀ,
ਇਹਦਾ ਮੁੱਖ ਮਕਸਦ ਇਹ ਹੈ ਕਿ ਅਮਰੀਕਾ ਇਕੱਲਾ ਜ਼ਿਆਦਾ ਅਮੀਰ ਹੁੰਦਾ ਜਾਵੇ, ਕਿਉਂਕਿ ਅਮਰੀਕਾ ਕੋਲੇ ਜਿਹੜੇ ਹੈਗੇ ਨਾ ਸਾਰੇ ਸਾਧਨ ਬਹੁਤ ਹੈ, ਟੈਕਨੋਲੋਜੀ ਬਹੁਤ ਹੈ, ਸਾਰਾ ਕੁਝ ਬਹੁਤ ਹੈ, ਤੇ ਉਹ ਚਾਹੁੰਦਾ ਹੈ ਕਿ ਮੈਂ ਲੋਕਾਂ ਨਾਲੋਂ ਜਿਹੜਾ ਜਿਹੜੇ ਜਿਵੇਂ ਲੋਕਾਂ ਦੇ ਅੱਗੇ ਥੋੜ੍ਹੇ ਬਹੁਤੇ ਫਾਇਦੇ ਕਰਦਾ ਸੀ, ਸਾਰੇ ਫਾਇਦੇ ਬੰਦ ਕਰਕੇ ਮੈਂ ਆਪਦੇ ਲੋਕਾਂ ਦਾ ਫਾਇਦਾ ਕਰਾਂ ਤੇ ਆਪਦੇ ਲੋਕਾਂ ਨੂੰ ਨਾ ਦੁਨੀਆ ਚੋਂ ਅਗਾਂਹ ਲੈ ਆਵਾਂ।
ਜੀ, ਹੂੰ ਜੀ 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 ਹੂੰ ਜੀ
ਇਸੇ ਮਕਸਦ ਨਾਲ ਉਸਨੇ ਇੱਕ ਟੈਰਿਫ ਵਾਰ ਸ਼ੁਰੂ ਕਰਤੀ ਸਾਰੀ ਦੁਨੀਆ 'ਚ ਹੀ।
ਜੀ
ਉਸਨੇ ਰੈਸੀਪ੍ਰੋਕਲ ਟੈਰਿਫ ਕਰਤੀ ਵੀ ਜਿੰਨੇ ਤੁਸੀਂ ਲਓਗੇ ਉਨੇ ਪੈਸੇ ਅਸੀਂ ਲਿਆ ਕਰਾਂਗੇ। ਅੱਗੇ ਸੀਗਾ ਵੀ ਅਮਰੀਕਾ ਘੱਟ ਟੈਕਸ ਲੈਂਦਾ ਸੀ ਤੇ ਦੂਜੇ ਜਿਹੜੇ ਦੇਸ਼ ਸੀ ਉਹ ਜ਼ਿਆਦਾ ਟੈਕਸ ਲੈ ਲੈਂਦੇ ਸੀ, ਤੇ ਉਹ ਜਿਹੜਾ ਵਪਾਰ ਨੂੰ ਸਾਰਾ ਵਪਾਰ ਦੀ ਇੱਕ ਦਿਸ਼ਾ ਹੀ ਬਦਲਤੀ ਹੈ।
ਹੂੰ ਜੀ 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 ਜੀ
ਇਸ ਦਿਸ਼ਾ 'ਚ ਆਪਾਂ ਹਿੰਦੁਸਤਾਨ ਵੀ ਆ ਗਿਆ, ਕਿਉਂਕਿ ਹਿੰਦੁਸਤਾਨ ਪਹਿਲਾਂ ਕਾਫੀ ਇੱਕ ਉਹਨਾਂ ਦਾ ਉਹਨਾਂ ਵੱਲੋਂ ਕਾਫੀ ਰਿਆਇਤਾਂ ਲੈਂਦਾ ਸੀ ਹਿੰਦੁਸਤਾਨ।
ਹੂੰ ਜੀ
ਪਰ ਹੁਣ ਜਿਹੜਾ ਸਾਡਾ ਕਿਸਾਨਾਂ ਦਾ ਵੱਡਾ ਮਸਲਾ ਇਹ ਹੈ ਕਿ ਕਿਸਾਨਾਂ ਤੇ ਜੇ ਜੇ ਇਹ ਡਬਲਿਊ ਟੀ ਓ ਦੇ ਅਨੁਸਾਰ ਇਹ ਕਿਸਾਨਾਂ ਤੇ ਟੈਰਿਫ ਖਤਮ ਕਰਾਉਂਦਾ, ਉਹ ਉਹ ਕਹਿੰਦਾ ਵੀ ਸਾਡੇ ਤੇ ਤੋਂ ਬਿਲਕੁਲ ਤੁਸੀਂ ਖਤਮ ਕਰੋ, ਕਿਉਂਕਿ ਜੇ ਉਹ ਖਤਮ ਕਰ ਦਿੰਦਾ ਤਾਂ ਜਿਹੜਾ ਸਾਰਾ ਵਪਾਰ ਹੈ, ਅਨਾਜ ਦਾ ਵਪਾਰ ਹੈ ਜਿਹੜਾ, ਸਾਰਾ ਕਾਰਪੋਰੇਟਾਂ ਦੇ ਹੱਥ ਆ ਜਾਣਾ।
ਹੂੰ ਜੀ ਹੂੰ ਜੀ
ਜੇ ਕਾਰਪੋਰੇਟਾਂ ਦੇ ਹੱਥ ਆ ਜਾਣਾ ਤਾਂ ਸਾਡੀ ਜਿਹੜੀ ਮੰਡੀਆਂ ਇਹ ਹੌਲੀ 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 ਟੁੱਟਣੀਆਂ ਸ਼ੁਰੂ ਹੋ ਜਾਣਗੀਆਂ।
ਹੂੰ
ਜਦੋਂ ਟੁੱਟ ਗਈਆਂ ਤਾਂ ਸਾਡਾ ਜਿਹੜਾ ਹਾਲਤ ਹੋ ਜੂ, ਇੰਨੀ ਬੁਰੀ ਹਾਲਤ ਹੋ ਜਾਣੀ ਹੈ ਕਿ ਸਾਨੂੰ ਸਾਰਾ ਸਮਾਨ ਵੇਚਣਾ ਹੀ ਮੁਸ਼ਕਲ ਹੋ ਜਾਣਾ, ਕਿਉਂਕਿ ਸਾਡੀ ਐਕਸਪੋਰਟ ਰੁਕ ਜਾਣੀ ਹੈ।
ਜੀ ਹੂੰ
ਇਹ ਇਸ ਇਸ ਜਿਹੜੇ ਮਸਲੇ ਵਿੱਚ ਸਾਡਾ ਜਿਹੜੇ ਸਾਡੀ ਸਰਕਾਰ ਹੈ, ਕੇਂਦਰ ਸਰਕਾਰ, ਉਸ ਨੇ ਕੋਈ ਖਾਸ ਇਹ ਇਹਦਾ ਟੈਰਿਫ ਦਾ
ਬਿਲਕੁਲ, ਅਸੀਂ ਦੇਖਿਆ ਕਿ ਜਿਹੜੇ ਚਿੜੀ ਦੇ ਪੂੰਝੇ ਜਿੰਨੇ ਵੀ ਦੇਸ਼ ਨੇ, ਉਹਨਾਂ ਨੇ ਵੀ ਅੱਖਾਂ ਦਿਖਾਈਆਂ ਨੇ ਟਰੰਪ ਨੂੰ, ਪਰ ਸਾਡੇ ਵਾਲੀ ਸਰਕਾਰ ਬਿਲਕੁਲ ਚੁੱਪ ਖਾਮੋਸ਼ ਹੈ।
ਉਹਨਾਂ ਨੇ ਵੀ ਅੱਖਾਂ ਦਿਖਾਈਆਂ। ਸਾਡੇ ਵਾਲੀ ਸਰਕਾਰ ਤਾਂ ਬਿਲਕੁਲ ਹੀ ਚੁੱਪ ਕਰ ਗਈ। ਇਹਨਾਂ ਨੇ ਤਾਂ ਉਹਦੇ ਟੈਰਿਫ ਤੋਂ ਟੈਰਿਫ ਦਾ ਜਵਾਬ ਦੇਣਾ ਵੀ ਬੰਦ ਕਰਤਾ। ਇਹ ਤਾਂ ਜਿਵੇਂ ਉਹਨੇ ਹੁਣ ਕਿਹਾ ਸੀ, ਉਹ ਕਮਾਲ ਦੀ ਗੱਲ ਇਹ ਹੈ ਕਿ ਸਾਡੀ ਆਰਥਿਕ ਨੀਤੀਆਂ ਦਾ ਐਲਾਨ ਟਰੰਪ ਕਰੀ ਜਾਂਦਾ ਕਿ ਇੰਡੀਆ ਐਂ ਕਰੇਗਾ, ਇੰਡੀਆ ਐਂ ਕਰੇਗਾ।
ਜੀ।
ਸਾਡੀ ਇੰਡੀਆ ਸਰਕਾਰ ਦੀ ਮਨਜ਼ੂਰੀ ਤੋਂ ਪਹਿਲਾਂ ਹੀ ਉਹ ਬਿਆਨ ਦੇ ਦਿੰਦਾ ਕਿ ਇੰਡੀਆ ਨੇ ਐਂ ਕਰੂਗਾ।
ਹੂੰ
ਇੰਨਾ ਇੰਨਾ ਸਾਡੀ ਸਰਕਾਰ ਦੇ ਉੱਤੇ ਹਾਵੀ ਹੋ ਚੁੱਕਿਆ।
ਜੀ।
ਇਹਦਾ ਸਾਨੂੰ ਸਾਰਿਆਂ ਨੂੰ ਬਹੁਤ ਨੁਕਸਾਨ ਹੋਣਾ।
ਹੂੰ ਜੀ। ਅੱਛਾ, ਇਹਦੇ ਅਸੀਂ ਗੱਲ ਤੁਸੀਂ ਕਿਸਾਨੀ ਦੀ ਗੱਲ ਕੀਤੀ, ਕਿਸਾਨੀ ਦੇ ਉੱਤੇ ਅਸਰ ਪਏਗਾ, ਖੁੱਲ੍ਹੀ ਮੰਡੀ ਦੇ ਵਿੱਚ ਅਸੀਂ ਸ਼ਾਇਦ ਮੁਕਾਬਲਾ ਵੀ ਨਾ ਕਰ ਪਾਈਏ ਹੋਰ ਕਈ ਚੀਜ਼ਾਂ ਨੂੰ ਲੈ ਕੇ, ਤਾਂ ਆਮ ਜਨ ਜਿਹੜਾ ਜਿਹੜਾ ਖੇਤੀ ਨਹੀਂ ਕਰਦਾ ਉਹਦੇ 'ਤੇ ਕਿਸ ਤਰ੍ਹਾਂ ਦਾ ਅਸਰ ਹੋਏਗਾ?
ਜਿਹੜਾ ਜਦੋਂ ਇਹ ਸਾਡਾ ਵਪਾਰ ਕਾਰਪੋਰੇਟ ਦੇ ਹੱਥ ਆ ਗਿਆ ਤਾਂ ਹੌਲੀ ਹੌਲੀ ਉਹਨਾਂ ਨੇ ਜਿਹੜਾ ਹੈ ਜਿਹੜਾ ਹੌਲੀ ਹੌਲੀ ਜਿਹੜੀ ਹੈਗਾ ਸਾਰਾ ਸਮਾਨ ਸਾਰਾ ਮਹਿੰਗਾ ਕਰਨ ਕਰ ਦੇਣਾ।
ਜੀ। ਜੀ।
ਜੇ ਅਨਾਜ ਮਹਿੰਗਾ ਹੋ ਜਾਏ, ਅੱਜ ਅਸੀਂ ਸੱਤਰ ਫੀਸਦੀ ਲੋਕਾਂ ਨੂੰ ਤਾਂ ਅਸੀਂ ਮੁਫਤੀ ਅਨਾਜ ਦੇ ਰਹੇ ਹਾਂ, ਇਹ ਸਾਨੂੰ ਬੰਦ ਕਰਨਾ ਪੈਣਾ।
ਹੂੰ ਜੀ।
ਜਿਹੜੀਆਂ ਸਾਨੂੰ ਸਬਸਿਡੀਆਂ ਮਿਲਦੀਆਂ, ਅਮਰੀਕਾ ਕਿਸੇ ਹੋਰ ਢੰਗ ਨਾਲ ਦਿੰਦਾ, ਇਹ ਸਾਡੀ ਸਰਕਾਰ ਸਾਨੂੰ ਸਿੱਧੀਆਂ ਦਿੰਦੀ ਹੈ, ਸਾਰੀਆਂ ਸਬਸਿਡੀਆਂ ਸਾਨੂੰ ਬੰਦ ਕਰਨੀਆਂ ਪੈਣੀਆਂ।
ਹੂੰ ਜੀ।
ਜਿਹੜਾ ਜੇ ਮੁਫਤ ਅਨਾਜ ਬੰਦ ਹੋ ਜਾਂਦਾ ਤਾਂ ਸਾਡਾ ਜਿਹੜਾ ਕੰਜ਼ਿਊਮਰ ਇੰਨਾ ਵੱਧ ਜਾਣਾ। ਇਸ ਵੇਲੇ ਸੱਤਰ ਅੱਸੀ ਕਰੋੜ ਲੋਕ ਆ ਜਿਹੜੇ ਮੁਫਤ ਅਨਾਜ ਲੈਂਦੇ, ਉਹ ਸਾਰਿਆਂ ਨੂੰ ਬਾਜ਼ਾਰ 'ਚ ਲੈਣਾ ਪੈਣਾ। ਜੇ ਉਹ ਬਾਜ਼ਾਰ 'ਚ ਵੜ ਗਏ ਤਾਂ ਕੁਦਰਤੀ ਹੈ ਕਿ ਜਿਹੜਾ ਅਨਾਜ ਹੈ ਬਹੁਤ ਮਹਿੰਗਾ ਹੋ ਜਾਣਾ, ਉਹਦਾ ਕਿਸਾਨ ਨੂੰ ਫਾਇਦਾ ਨਹੀਂ ਹੋਣਾ, ਕਿਉਂਕਿ ਕਿਸਾਨ ਦਾ ਜਿਹੜਾ ਅਨਾਜ ਹੈ ਉਸ ਤੋਂ ਹੁਣ ਸਸਤਾ ਅਨਾਜ ਤਾਂ ਅਮਰੀਕਾ ਵਾਲਿਆਂ ਨੇ ਇੱਥੇ ਦੇ ਦੇਣਾ, ਅਤੇ ਇਹਦਾ ਸਾਰੀ ਸਾਰੇ ਨਾ ਸਾਰਿਆਂ 'ਤੇ ਅਸਰ ਪੈ ਜਾਣਾ ਸਾਰਿਆਂ ਨੂੰ।
ਹੂੰ ਜੀ। ਹੂੰ
ਇਹ ਮਹਿੰਗਾਈ ਬਹੁਤ ਵੱਧ ਜਾਣੀ, ਅਨਾਜ ਦੀ ਮਹਿੰਗਾਈ ਵੱਧ ਜਾਣੀ ਹੈ। ਜੇ ਅਨਾਜ ਦੀ ਮਹਿੰਗਾਈ ਵੱਧ ਗਈ ਤਾਂ ਸਾਡੇ ਤਾਂ ਸਾਰਾ ਸਾਰਾ ਸਿਸਟਮ ਹੀ ਅਪਸੈਟ ਹੋ ਜਾਣਾ ਸਾਰਾ, ਸਾਡੀ ਆਰਥਿਕਤਾ ਵੀ ਅਪਸੈਟ ਹੋ ਜਾਣੀ ਸਾਰੀ।
ਜੀ ਜੀ। ਹੂੰ ਜੀ ਜੀ। ਅੱਛਾ, SKM ਨੇ ਅੱਜ ਜਿਹੜਾ ਪ੍ਰੋਟੈਸਟ ਕੀਤਾ, ਇਹਦਾ ਕੋਈ ਅਗਲੀ ਰੂਪਰੇਖਾ ਉਲੀਕੀ ਗਈ ਹੈ ਜਾਂ ਇਹ ਕਿੱਥੋਂ ਤੱਕ ਜਾ ਸਕਦਾ ਹੈ?
ਉਹ ਲੀਕਣੀ ਹੈ ਐਕਚੁਅਲੀ SKM ਦਾ ਇਹ ਮੰਨਦੇ ਤਾਂ ਨਹੀਂ, ਪਰ ਵੱਡੀ ਸਮੱਸਿਆ ਇਹ ਹੋਈ ਖੜੀ ਹੈ ਕਿ ਜਿਹੜਾ ਸਾਡਾ ਦਿੱਲੀ ਵਾਲਾ SKM ਸੀ ਉਸ ਨੂੰ ਸਿੱਧੇ ਤੌਰ 'ਤੇ ਖੜ੍ਹੇ ਦਾ ਵੰਡ ਲਿਆ, ਸਰਕਾਰ ਕਾਮਯਾਬ ਹੋ ਗਈ ਉਹ ਵੰਡਣ 'ਤੇ।
ਜੀ। ਹੂੰ ਜੀ। ਹੂੰ
ਇਸ ਵੇਲੇ ਡੱਲੇਵਾਲ ਅਤੇ ਜਿਹੜਾ ਪੰਧੇਰ ਆ ਉਹ ਇੱਕ ਪਾਸੇ ਹੋ ਗਏ, ਜਿਹੜੇ ਅਸੀਂ ਆ ਅਸੀਂ ਇੱਕ ਪਾਸੇ ਆ।
ਜੀ। ਹੂੰ
ਜਿਹੜਾ ugrahan ਵਾਲਾ ਜੋਗਿੰਦਰ ਸਿੰਘ, ਉਹ ਹੁਣ ਕੱਲ੍ਹ ਕਹਿ ਤਾਂ ਰਿਹਾ ਸੀ ਅਸੀਂ ਏਕਤਾ ਕਰਨੀ ਹੈ। ਏਕਤਾ ਤਾਂ ਉਹਨੇ ਦਿੱਲੀ ਵੀ ਨਹੀਂ ਕੀਤੀ, ਦਿੱਲੀ ਵੀ ਉਹ ਅਲੱਗ ਹੀ ਬਹਿੰਦਾ ਸੀ, ਉਹਦੇ ਸਾਰੇ ਉਹਦੇ ਟੈਂਟ ਅਲੱਗ ਸੀ, ਇੱਕ ਥਾਂ ਜਿੱਥੇ ਬਹਿੰਦੇ ਸੀ ਉਹਦੇ ਕੈਂਪ ਅਲੱਗ ਅਲੱਗ ਸੀ, ਉਹਨਾਂ ਦੀਆਂ ਜਿਹੜੀਆਂ ਰੈਲੀਆਂ ਉੱਥੇ ਦਿੱਲੀ ਹੁੰਦੀਆਂ ਸੀ ਉਹ ਅਲੱਗ ਸੀ।
ਜੀ। ਹੂੰ
ਸੋ ਇਹ ਇਸ ਵੇਲੇ ਜਾਣੀ ਉਹ ਉਹ ਵੀ ਅੱਧਾ ਕੁ ਅਲੱਗ ਹੀ ਹੈ।
ਜੀ।
ਉਹ ਜਦੋਂ ਤਾਂ ਉਹਨੂੰ ਠੀਕ ਲੱਗਦਾ ਕਿ ਮੈਂ SKM ਤੋਂ ਫਾਇਦਾ ਉਠਾਉਣਾ, ਉਦੋਂ ਤਾਂ ਸਾਡੇ ਨਾਲ ਰਲ ਜਾਂਦਾ ਹੈ।
ਹੂੰ ਜੀ।
ਜਦੋਂ ਉਹਨੂੰ ਹੁੰਦਾ ਵੀ ਹੁਣ ਮੈਂ ਆਪਦਾ ਫਾਇਦਾ ਉਠਾਉਣਾ, ਉਦੋਂ ਉਹ ਫਿਰ ਉਹਨਾਂ ਕੁ ਅਲੱਗ ਹੋ ਜਾਂਦਾ। ਅਸਲ ਵਿੱਚ ਜਿਹੜਾ ਹੈਗਾ ਨਾ ਸਾਡਾ ਢਾਈ ਢਾਈ ਹੋ ਗਈ।
ਹੂੰ ਯਾਨੀ ਢਾਈ ਤਰ੍ਹਾਂ ਬਣ ਗਏ ਨੇ।
ਸਾਡਾ ਅਸਲ ਵੱਡੀ ਸਮੱਸਿਆ ਇਹ ਹੈ ਕਿ ਦਿੱਲੀ ਤੋਂ ਬਾਅਦ ਆ ਕੇ ਬੱਤੀ ਤੋਂ ਚੌਂਹਠ ਬਣ ਗਈਆਂ ਯੂਨੀਅਨਾਂ ਬਣ ਗਈਆਂ।
ਹੂੰ ਜੀ।
ਇਹ ਯੂਨੀਅਨ ਯੂਨੀਅਨ ਸਾਰੀਆਂ ਬਰਾਬਰ ਸਮਝੀਆਂ ਜਾਂਦੀਆਂ, ਯਾਨੀ ਕਈ ਯੂਨੀਅਨ ਤਾਂ ਇਹੋ ਜਿਹੀਆਂ ਜਿਨ੍ਹਾਂ ਤੋਂ ਹਿਸਾਬ ਮੰਗ ਲਿਆ ਉਹਨਾਂ ਨੇ ਆਪਦੀ ਸੂਬੇ ਲੈਵਲ ਦੀ ਯੂਨੀਅਨ ਅੱਡੀ ਖੜ੍ਹੀ ਕਰ ਲਈ।
ਹੂੰ ਜੀ। ਹੂੰ
ਇਹਨਾਂ ਦਾ ਕੋਈ ਯੂਨੀਫਾਈਡ ਕਮਾਂਡ ਹੈ ਨਹੀਂ।
ਜੀ।
ਇਹ ਜਿਹੜੀ ਜਿਹੜੀ ਹੁਣ ਲੜਾਈ ਚੱਲਦੀ ਹੈ ਇਹ ਇਹ ਕਮਾਂਡ ਨੂੰ ਹੱਥ ਲੈਣ ਸੀ। ਡੱਲੇਵਾਲ ਨੂੰ ਐਂ ਸੀ ਕਿ ਮੈਂ ਮੈਂ ਮੋਰਚੇ ਨਾਲ ਵੀ ਰਹਾਂ, ਕਿਸਾਨਾਂ ਨਾਲ ਵੀ ਰਹਾਂ ਤੇ ਸਰਕਾਰ ਨਾਲ ਵੀ ਲੜ ਕੇ ਤੇ ਮੈਂ ਇੱਕ ਅਨਡਿਸਪਿਊਟਡ ਲੀਡਰ ਬਣ ਜਾਂ ਕਿਸਾਨਾਂ ਦਾ।
ਹੂੰ ਜੀ ਜੀ
ਉਹਦਾ ਕੰਮ ਤਾਂ ਫੇਲ ਹੋ ਗਿਆ। ਹੁਣ ਅਗਰ ਅੰਦਰੋਂ ਅੰਦਰੀ ugrahan ਨੂੰ ਵੀ ਇਹ ਹੈ ਕਿ ਮੇਰੀ ਇਹਦੀ ਬਿਲਕੁਲ ਯੂਨੀਅਨ ਸਭ ਤੋਂ ਵੱਡੀ 'ਚ ਕੋਈ ਸ਼ੱਕ ਨਹੀਂ ਵੀ ਮੇਰੀ ਯੂਨੀਅਨ ਵੱਡੀ ਹੈ ਤੇ ਹੁਣ ਵੀ ਸਾਰੇ ਮੇਰੇ ਨਾਲ ਇਕੱਠੇ ਹੋ ਜਾਣ।
ਹੂੰ ਜੀ।
ਸਾਰਿਆਂ ਦੀ ਈਗੋ ਇੰਨੀ ਵੱਧ ਚੁੱਕੀ ਹੈ ਕਿ ਕੋਈ ਕਿਸੇ ਦੇ ਮਗਰ ਲੱਗਣ ਨੂੰ ਤਿਆਰ ਨਹੀਂ, ਤੇ ਇੱਕ ਅਜੀਬ ਜਿਹਾ ਬਣ ਗਈ ਫੈਡਰੇਸ਼ਨ ਜੀ ਬਣ ਗਈ ਜੀ, ਸਾਰੇ ਬਰਾਬਰ ਹੈ।
ਹੂੰ ਜੀ।
ਤੇ ਉਹ ਉੱਥੇ ਇਸੇ ਕਰਕੇ ਨਾ ਇਹ ਸਾਡਾ ਕੰਮ ਹਲੇ ਜਿਹੜਾ ਅਗਲਾ ਉਲੀਕਾਂਗੇ ਉਹਦੇ ਇੱਕ ਗੱਲ ਧਿਆਨ 'ਚ ਰੱਖਣੀ ਪੈਂਦੀ ਹੈ ਵੀ ਕਿਵੇਂ ਕਰੀਏ ਤੇ ਸਾਡੇ ਨਾਲ ਸਾਰੀਆਂ ਯੂਨੀਅਨ ਤੁਰਨ, ਬਰਾਬਰ ਤੁਰਨ, ਇਹ ਰੱਖਣਾ। ਇਹ ਪ੍ਰੋਗਰਾਮ ਉਲੀਕਿਆ ਜਾਊਗਾ, ਲੜਾਈ ਲੜਨੀ ਪੈਣੀ, ਲੜਾਈ ਲੜੀ ਬਿਨਾਂ ਸਰਨਾ ਨਹੀਂ ਤੇ ਏਕਾ ਕੀਤੇ ਬਗੈਰ ਵੀ ਨਹੀਂ ਸਰਨਾ।
ਹੂੰ ਜੀ। ਹੂੰ
ਕਿਸੇ ਲੈਵਲ ਤੇ ਹੋਵੇ ਉਹ ਏਕਾ ਕਰਨਾ ਹੀ ਪੈਣਾ ਹੈ।
ਅੱਛਾ, ਤੁਸੀਂ SKM ਦੇ ਦੋਫਾੜ ਹੋਣ ਦੀ ਗੱਲ ਕੀਤੀ ਹੈ, ਤੁਸੀਂ ਡੱਲੇਵਾਲ ਸਾਹਿਬ ਦਾ ਜ਼ਿਕਰ ਕੀਤਾ ਹੈ। ਪਿਛਲੇ ਕਈ ਮਹੀਨਿਆਂ ਤੋਂ, ਲਗਭਗ ਸਾਲ ਤੋਂ ਜ਼ਿਆਦਾ ਸਮਾਂ ਖਨੌਰੀ ਔਰ ਸ਼ੰਭੂ ਬਾਰਡਰਾਂ ਦੇ ਉੱਤੇ ਇੱਕ ਮੋਰਚਾ ਲੱਗਿਆ ਰਿਹਾ। ਉਸ ਮੋਰਚੇ ਬਾਰੇ ਕਈ ਤਰ੍ਹਾਂ ਦੀਆਂ ਗੱਲਾਂ ਸ਼ੁਰੂ ਤੋਂ ਹੀ ਹੁੰਦੀਆਂ ਰਹੀਆਂ ਔਰ ਫਿਰ ਖਤਮ ਹੋਣ ਤੋਂ ਬਾਅਦ ਵੀ ਉਹ ਗੱਲਾਂ ਹੋਰ ਉੱਭਰ ਕੇ ਸਾਹਮਣੇ ਆਈਆਂ, ਔਰ ਕੱਲ੍ਹ ਡੱਲੇਵਾਲ ਸਾਹਿਬ ਵੀ ਕਹਿ ਰਹੇ ਨੇ ਕਿ ਸਾਥੋਂ ਵੀ ਕੁਝ ਗਲਤੀਆਂ ਹੋਈਆਂ।
ਹਾਂ ਹੁਣ
ਕਿ ਐਨਾਲਿਸਿਸ ਕਰਨਾ ਚਾਹੋਗੇ?
ਗਲ ਗਲ ਗਲਤੀ ਤਾਂ ਉਹਨੇ ਗਲਤੀ ਤਾਂ ਉਹਨੇ ਕਰਵਾ ਲਈ ਗਈ, ਕੀਤੀ ਤਾਂ ਨਹੀਂ ਉਹਨੇ, ਕਰਵਾ ਲਈ ਗਲਤੀ।
ਜੀ
ਐਕਚੁਅਲੀ ਇਸ ਨੂੰ ਇੰਨਾ ਚੱਕਤਾ ਸਰਕਾਰਾਂ ਨੇ, ਇਹ ਸਾਡੀ ਪੰਜਾਬ ਸਰਕਾਰ ਨੇ ਤੇ ਕੇਂਦਰ ਸਰਕਾਰ ਨੇ ਵੀ, ਕਿ ਇਹਨਾਂ ਨੂੰ ਕਿਸੇ ਚੀਫ ਮਿਨਿਸਟਰ ਦੇ ਦਫ਼ਤਰ ਵੜਨ ਵਾਸਤੇ ਜਾਂ ਹੋਮ ਮਿਨਿਸਟਰ ਜਾਂ ਕੇਂਦਰ ਦੇ ਮੰਤਰੀਆਂ ਦੇ ਅੰਦਰ ਵੜਨ ਵਾਸਤੇ ਇਹਨੂੰ ਕੋਈ ਪਰਮਿਸ਼ਨ ਲੈਣ ਦੀ ਲੋੜ ਨਹੀਂ ਸੀ ਪੈਂਦੀ।
ਜੀ
ਇਹਨੂੰ ਸਰਕਾਰਾਂ ਨੇ ਜਾਣੀ ਉਂਗਲ ਹੀ ਐਡੀ ਦਿੱਤੀ ਵੱਡੀ ਕਿ ਇਸ ਨੂੰ ਐਂ ਸ਼ੋਅ ਕਰਤਾ ਜਿਵੇਂ ਨਾ ਇਹ ਕਿਤੇ ਸੱਚੀ ਸਾਰੇ ਕਿਸਾਨਾਂ ਦਾ ਲੀਡਰ ਹੀ ਇਹ ਹੁੰਦਾ।
ਹੂੰ
ਜੇ ਕੋਈ ਮੀਟਿੰਗ ਹੁੰਦੀ ਸੀ ਤਾਂ ਇਹਨੂੰ ਪਹਿਲਾਂ ਡੱਲੇਵਾਲ ਨੂੰ ਸੱਦਦੇ ਸੀ, ਜੇ ਕੋਈ ਹੁਣ ਹੁੰਦੀਆਂ ਤਾਂ ਵੀ ਡੱਲੇਵਾਲ ਨੂੰ ਪਹਿਲਾਂ ਸੱਦਦੇ।
ਜੀ
ਜਿਹੜੀ ਮੀਟਿੰਗ ਤੋਂ ਫੜੇ ਗਏ ਉਹ ਵੀ ਇਹਨੇ ਆਏ ਨਾ ਕਿਹਾ ਵੀ ਬਾਕੀ ਵੀ ਹੈਗੇ ਬਈ ਸਾਡੇ ਬੱਤੀ ਹੋਰ ਹੈਗੀਆਂ, ਉਹਨਾਂ ਨੂੰ ਵੀ ਸੱਦੋ ਤੁਸੀਂ।
ਹੂੰ
ਇਹ ਇਹ ਇੱਥੇ ਵੀ ਇਹ ਇਹ ਹਮੇਸ਼ਾ ਇਹੀ ਚੱਲਦਾ।
ਜੀ
ਇਸ ਨੂੰ ਨਾ ਮੱਲੋ ਮੱਲੀ ਜਾਣੀ ਬਰਾਬਰ ਖੜਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਬਾਕੀ ਸਾਰੇ SKM ਦੇ ਬਰਾਬਰ ਇਹਨੂੰ ਖੜਾ ਕੀਤੇ ਜਾਂਦੇ, ਇਹਨਾਂ ਦੋਵਾਂ ਨੂੰ ਖੜਾ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਉਹ ਕੋਸ਼ਿਸ਼ ਸਰਕਾਰਾਂ ਕਦੇ ਕਿਸੇ ਦੀਆਂ ਸਕੀਆਂ ਨਹੀਂ ਹੁੰਦੀਆਂ।
ਹੂੰ
ਜਦੋਂ ਪਤਾ ਲੱਗਿਆ ਵੀ ਹੁਣ ਆਪਾਂ ਇਹਦੀ ਤਾਰ ਕੱਟਣ, ਇਹਦੀ ਪਤੰਗ ਦੀ ਡੋਰ ਕੱਟਣੀ, ਉਹਨਾਂ ਨੇ ਡੋਰ ਕੱਟਤੀ।
ਜੀ।
ਹੁਣ ਹੁਣ ਇਹ ਵੀ ਜਿਵੇਂ ਅਸੀਂ ਫਿਰਦੇ ਉਵੇਂ ਹੀ ਫਿਰਦੇ, ਇਹਦਾ ਹਾਲ ਵੀ ਸਾਡੇ ਵਰਗਾ ਹੀ ਹੋ।
ਅੱਛਾ, ਆਖਰੀ ਸਵਾਲ ਕਿ ਹਰ ਜਥੇਬੰਦੀ ਦੇ ਵਿੱਚ ਨਾਂ ਵਿੱਚ ਏਕਤਾ ਹੈਗੀ ਹੈ, ਲੇਕਿਨ ਆਪਸ ਦੇ ਵਿੱਚ ਏਕਤਾ ਨਹੀਂ ਹੈਗੀ। ਤਾਂ ਜਿਹੜੀਆਂ ਪਿਛਲੇ ਦਿਨਾਂ 'ਚ ਦੋਵਾਂ ਫੋਰਮਾਂ ਨੂੰ ਲੈ ਕੇ ਜਾਂ ਦੋਵਾਂ SKM ਦੇ ਦੋਵਾਂ ਧੜਿਆਂ ਨੂੰ ਲੈ ਕੇ ਏਕਤਾ ਦੀਆਂ ਮੀਟਿੰਗਾਂ ਹੁੰਦੀਆਂ ਰਹੀਆਂ, ਉਹਨਾਂ ਦਾ ਕੁਝ ਨਿਕਲਿਆ ਜਾਂ ਨਿਕਲਣ ਦੀ ਕੋਈ ਸੰਭਾਵਨਾ ਹੈ?
ਨਹੀਂ ਨਿਕਲਿਆ ਹਾਲ ਤੱਕ ਕੁਛ ਨਹੀਂ ਨਿਕਲਿਆ, ਹਾਲ ਤੱਕ ਕੁਛ ਨਹੀਂ ਨਿਕਲਿਆ। ਦੇਖੋ ਇਹ ਡੱਲੇਵਾਲ ਹੋਰੀ ਤੇ ਪਹਿਲਾਂ ਵੀ ਇਹਨਾਂ ਦਾ ਇਹੀ ਇੱਕੋ ਹੀ ਸੀਗਾ ਕਿ ਅਸੀਂ ਤਾਂ ਮੋਰਚਾ ਲਾਈ ਬੈਠੇ ਹਾਂ, ਤੁਸੀਂ ਸਾਡੇ ਨਾਲ ਆ ਜਾਓ।
ਜੀ
ਐਂ ਨਹੀਂ ਸੀ ਕਹਿੰਦੇ ਵੀ ਆਪਾਂ ਸਾਰੇ ਇਕੱਠੇ ਲੜ ਲਈਏ, ਇਹ ਕਹਿੰਦਾ ਜਿੱਥੇ ਅਸੀਂ ਬੈਠੇ ਤੁਸੀਂ ਸਾਡੇ ਨਾਲ ਆ ਜਾਓ।
ਹੂੰ ਜੀ
ਹੁਣ ugrahan ਇਹੀ ਕਹਿੰਦਾ ਵੀ ਅਸੀਂ ਤਾਂ ਵੀ ਲੜਾਈ ਲੜਾਂਗੇ, ਥਾਂ ਥਾਂ ਲੜਾਈ ਵਿੱਢਦਾ ਵੀ ਬਹੁਤ ਵਿੱਢਦਾ ਉਹ, ਤੇ ਪਰ ਤੁਸੀਂ ਸਾਡੇ ਨਾਲ ਆ ਜਾਓ।
ਹੂੰ
ਸਾਰੇ ਐਂ ਨਹੀਂ ਕਦੇ ਕਰਦੇ ਵੀ ਆਪਾਂ ਨਾ ਕੋਈ ਬੱਤੀਆਂ ਚੋਂ, ਚੌਂਤੀਆਂ ਚੋਂ, ਪੈਂਤੀਆਂ ਚੋਂ ਕੋਈ ਪੰਜ ਚਾਰ ਬੰਦੇ ਆਪਾਂ ਅੱਗੇ ਰਲ ਲਈਏ, ਇੱਕ ਪ੍ਰੈਜ਼ੀਡੀਅਮ ਜਿਹਾ ਬਣਾ ਲਈਏ, ਉਸ ਪ੍ਰੈਜ਼ੀਡੀਅਮ ਤੇ ਜਿਵੇਂ ਹੋਵੇ ਤਾਂ ਬਾਕੀ ਸਾਰੀਆਂ ਉਵੇਂ ਮੰਨਣ।
ਜੀ ਜੀ ਜੀ
ਹੁਣ ਜਦੋਂ ਕਿਤੇ ਮੀਟਿੰਗ ਹੁੰਦੀ ਹੈ, ਉੱਥੇ ਪੈਂਤੀ ਚਾਲੀ ਬੰਦੇ ਇਕੱਠੇ ਹੋ ਜਾਂਦੇ। ਪੈਂਤੀ ਚਾਲੀ ਬੰਦਿਆਂ ਦਾ ਮੀਟ, ਇੰਨੇ ਬੰਦੇ ਭੀੜ 'ਚ ਮੀਟਿੰਗ, ਯਾਨੀ ਉਹ ਯੂਨਿਟੀ ਹੁੰਦੀ ਹੀ ਨਹੀਂ, ਪੋਸੀਬਲ ਹੀ ਨਹੀਂ।
ਹੂੰ ਜੀ
ਇਹ ਹਾਲ ਤੱਕ ਇੰਨਾ ਵੀ ਨਹੀਂ ਕਰ ਸਕੇ ਵੀ ਆਪਾਂ ਥੋੜ੍ਹੇ ਜਿਹੇ ਬੰਦੇ ਜਾਂ ਤਿੰਨ ਜਾਂ ਚਾਰ ਜਾਂ ਪੰਜ ਦੇ ਉਹਨਾਂ 'ਤੇ ਆਪਣਾ ਸਾਰਾ ਕੰਮ ਸਿੱਟ ਲਈਏ, ਇੰਨਾ ਵੀ ਨਹੀਂ ਕਰ ਸਕੇ।
ਹੂੰ ਜੀ ਜੀ
ਫਿਰ ਜਮਾਂ ਮੀ ਜਮਾਂ ਇੱਕ ਤਾਂ ਹੋਣੀ ਤਾਂ ਹਾਲੇ ਬਹੁਤ ਦੂਰ ਦੀ ਗੱਲ।
ਇਸ ਸਾਰੇ ਸਿਨੈਰੀਓ 'ਚ ਕਿਸਾਨ ਯੂਨੀਅਨ ਦਾ ਕੀ ਭਵਿੱਖ ਹੈ?
ਕਿਹੜੀ ਦਾ?
ਪੂਰ ਸਾਰੀਆਂ ਦਾ ਹੀ।
ਸਾਰੀਆਂ ਦਾ।
ਜੀ
ਦੇਖੋ, ਇਹ ਜਿਹੜਾ ਹੈਗਾ ਨਾ, ਹੁਣ ਟਰੰਪ ਨੇ ਕੰਮ ਸ਼ੁਰੂ ਕਰਤਾ ਤੇ ਜਿਹੜਾ ਕੇਂਦਰ ਸਰਕਾਰ ਸ਼ੁਰੂ ਕਰ ਕਰੀ ਬੈਠੀ ਹੈ, ਜਿਹਦੇ ਵਿੱਚ ਹੁਣ ਆਪ ਵਾਲੇ ਭਾਈਵਾਲ ਬਣ ਗਏ।
ਜੀ ਹੂੰ
ਕਿਸਾਨ ਯੂਨੀਅਨ ਨੂੰ ਵੱਡੀ ਸਟਰਗਲ ਬਿਨਾਂ ਸਰਨਾ ਹੀ ਨਹੀਂ ਜੇ ਕਿਸਾਨਾਂ ਨੇ ਜਿਉਂਦੇ ਰਹਿਣਾ।
ਹੂੰ
ਕਿਸਾਨਾਂ ਨੂੰ ਜਿਉਣ ਦੇ ਬਿਨਾਂ ਜਿਉਣਾ ਪੈਣਾ ਹੀ ਹੈ, ਕਿਉਂਕਿ ਇਸ ਵੇਲੇ ਜੇ ਆਪਾਂ ਕਿਸਾਨ ਤੇ ਕਿਸਾਨ ਮਜ਼ਦੂਰ ਦੋਹਾਂ ਦੀ ਗਿਣਤੀ ਕਰੀਏ ਤੇ ਤਕਰੀਬਨ ਸੱਤਰ ਪਰਸੈਂਟ ਲੋਕ ਆ ਜਿਹੜੇ ਕਿਸਾਨੀ ਤੇ ਹੀ ਡਿਪੈਂਡ ਹੈ।
ਹੂੰ
ਇਦੋਂ ਵੀ ਜੇ ਆਪਾਂ ਅੱਗੇ ਜਾਈਏ ਤਾਂ ਜਿਹੜਾ ਬਾਜ਼ਾਰ ਹੈ ਵੀ ਛੋਟਾ ਜਿੰਨਾ ਵਪਾਰੀ ਹੈ, ਜੋ ਕਿਸੇ ਵੀ ਕਿਸਮ ਦਾ ਕੁਛ ਵੀ ਵੇਚਦਾ, ਕੁਛ ਵੀ ਖਰੀਦਦਾ, ਉਹ ਵੀ ਕਿਵੇਂ ਨਾ ਕਿਵੇਂ ਕਿਸਾਨਾਂ 'ਤੇ ਡਿਪੈਂਡ ਹੈ। ਜੇ ਕਿਸਾਨ ਦੀ ਫਸਲ ਅੱਛੀ ਹੁੰਦੀ ਹੈ ਤਾਂ ਬਾਜ਼ਾਰ 'ਚ ਖਰੀਦਦਾਰੀ ਵੱਧ ਜਾਂਦੀ ਹੈ, ਜੇ ਨਹੀਂ ਹੁੰਦੀ ਤਾਂ ਬਾਜ਼ਾਰ 'ਚ ਖਰੀਦਦਾਰੀ ਘੱਟ ਜਾਂਦੀ ਹੈ।
ਹੂੰ ਜੀ
ਇਸ ਕਰਕੇ ਯੂਨੀਅਨ ਨੂੰ ਤਾਂ ਇਹਨਾਂ ਦੀ ਮਜਬੂਰੀ ਹੈ, ਇਹਨਾਂ ਨੂੰ ਇਕੱਠੇ ਹੋ ਕੇ ਲੜਨਾ ਹੀ ਪੈਣਾ।
ਹੂੰ
ਅੱਜ ਸਿੱਖ ਲੈਣ, ਕੱਲ੍ਹ ਸਿੱਖ ਲੈਣ, ਹੋਰ ਦੋ ਦਿਨਾਂ ਨੂੰ ਸਿੱਖ ਲੈਣ, ਜਦੋਂ ਮਰਜ਼ੀ ਸਿੱਖ ਲੈਣ,
ਸੋ ਕੰਧ ਤੇ ਲਿਖਿਆ ਪੜ੍ਹਨਾ ਪਏਗਾ, ਯੂਨੀਅਨਾਂ ਨੂੰ ਵੀ ਪੜ੍ਹਨਾ ਪਏਗਾ।
ਪੜ੍ਹਨਾ ਹੀ ਪੜ੍ਹਨਾ।
ਇੱਕ ਮੈਂ ਇਹਦੇ ਨਾਲ ਜੁੜੇ ਸਵਾਲ ਕਿ ਆਮ ਲੋਕਾਂ 'ਚ ਇੱਕ ਪ੍ਰਭਾਵ ਹੈ ਕਿ ਯੂਨੀਅਨ ਦਾ ਉਹ ਦਬਦਬਾ ਜਾਂ ਉਹ ਪ੍ਰਭਾਵ ਲੋਕਾਂ ਦੇ ਉੱਤੇ ਨਹੀਂ ਰਿਹਾ, ਜਾਂ ਲੋਕ ਉਸ ਤਰ੍ਹਾਂ ਹੁਣ ਸਪੋਰਟ ਨਹੀਂ ਕਰਦੇ ਜਿਵੇਂ ਦਿੱਲੀ ਮੋਰਚੇ ਦੌਰਾਨ ਕਰਦੇ ਸੀ, ਇਹ ਸੱਚ ਹੈ?
ਸੱਚ ਹੈ, ਬਿਲਕੁਲ ਸੱਚ ਹੈ। ਮੱਲੋ ਮੱਲੀ ਲਿਆਈ ਦੀ ਹੈ।
ਜੀ।
ਪਹਿਲਾਂ ਪਹਿਲਾਂ ਜਦੋਂ ਦਿੱਲੀ ਮੋਰਚਾ ਸੀ, ਉਦੋਂ ਇਹ ਸੀ ਕਿ ਲੋਕ ਆਪੇ ਜਾਂਦੇ ਸੀ।
ਹੂੰ
ਤੇ ਦਿੱਲੀ ਤਾਂ ਤੁਸੀਂ ਤਾਂ ਸ਼ਾਇਦ ਗਏ ਕਿ ਨਹੀਂ, ਦਿੱਲੀ ਇਹ ਸੀਗਾ ਵੀ ਜਿਵੇਂ ਆਪਾਂ ਨਾ ਹਰਿਮੰਦਰ ਸਾਹਿਬ ਜਾਂਦੇ ਹਾਂ, ਇਉਂ ਸੀ ਦਿੱਲੀ।
ਜੀ ਜੀ ਹੂੰ
ਲੋਕ ਆਪਦੀ ਸ਼ਰਧਾ ਨਾਲ ਜਾਂਦੇ ਸੀ ਉੱਥੇ, ਕੋਈ ਛੁਹਾਰੇ ਚੱਕੀ ਫਿਰਦਾ ਸੀ, ਵੰਡਦਾ ਫਿਰਦਾ ਸੀ, ਕੋਈ ਬਿਸਕੁਟ ਵੰਡਦਾ ਫਿਰਦਾ ਸੀ।
ਜੀ ਜੀ
ਇੱਕ ਦਿਨ ਸਾਡੇ ਸਾਹਮਣੇ ਕੋਈ ਬੰਦਾ ਚੱਪਲੀਆਂ ਖਰੀਦੀ ਜਾਵੇ ਤੇ ਉਹਦੇ ਕੋਲ ਇੱਕ ਸੇਠ ਆਇਆ ਕੋਈ, ਉਹਨੂੰ ਆਂਹਦਾ ਯਾਰ ਅੱਜ ਨਾ ਲੈ, ਕੱਲ੍ਹ ਨੂੰ ਲਈ, ਕੱਲ੍ਹ ਨੂੰ ਟਰੱਕ ਭਰ ਕੇ ਚੱਪਲੀਆਂ ਦਾ ਲਿਆਇਆ।
ਹੂੰ
ਜਾਣੀ ਉਦੋਂ ਲੋਕਾਂ 'ਚ ਇੰਨਾ ਉਤਸ਼ਾਹ ਸੀ ਕਿ ਇਹ ਤੇ ਉਹ ਉਤਸ਼ਾਹ ਸਾਡੇ ਪੱਲੇ ਵੀ ਬਹੁਤ ਕੁਛ ਪਿਆ।
ਜੀ ਹੂੰ
ਸਾਡੇ ਜਿਹੜੀਆਂ ਤਿੰਨ ਕਾਨੂੰਨੀ ਜਿਹੜੇ ਅਸੀਂ ਵਾਪਸ ਕਰਾ ਲਏ ਨਾ, ਇਹ ਇੱਕ ਬਹੁਤ ਵੱਡੀ ਅਚੀਵਮੈਂਟ ਸੀ, ਬਹੁਤ ਵੱਡੀ।
ਜੀ
ਤੇ ਇੰਨਾ ਕੁ ਰਹਿ ਗਿਆ ਵੀ ਅਸੀਂ ਉਦੋਂ ਐਮ ਐਸ ਪੀ ਨਹੀਂ ਕਰਵਾ ਸਕੇ, ਬਸ ਉਹ ਰਹਿ ਗਈ, ਬਾਕੀ ਨਹੀਂ ਫਿਰ ਉਹ ਬਹੁਤ ਵੱਡੀ ਸੀ।
ਹੂੰ
ਉਹਨਾਂ ਉਤਸ਼ਾਹ ਹੁਣ ਪੈਦਾ ਕਰਨਾ, ਉਹਦੇ ਵਾਸਤੇ ਬਹੁਤ ਜ਼ਿਆਦਾ ਮਿਹਨਤ ਕਰਨੀ ਪੈਣੀ, ਬਹੁਤ ਹੀ ਜ਼ਿਆਦਾ ਮਿਹਨਤ ਕਰਨੀ ਪੈਣੀ।
ਹੂੰ ਤੁਸੀਂ ਐਮ ਐਸ ਪੀ ਦਾ ਜ਼ਿਕਰ ਕੀਤਾ, ਇੱਕ ਸਵਾਲ ਮੇਰੇ ਜ਼ਿਹਨ 'ਚ ਆ ਗਿਆ। ਕਾਂਗਰਸ ਦੇ ਇੱਕ ਆਗੂ ਰਾਣਾ ਗੁਰਜੀਤ ਸਿੰਘ ਪਿਛਲੇ ਕਈ ਦਿਨਾਂ ਤੋਂ ਪੰਜਾਬ ਭ੍ਰਮਣ ਤੇ ਉੱਤੇ ਨੇ, ਕਈ ਥਾਵਾਂ ਤੇ ਉਹ ਵੱਡੀਆਂ ਮੀਟਿੰਗਾਂ ਕਰ ਰਹੇ ਨੇ, ਜੈਤੋ ਵਿੱਚ ਵੀ ਕੀਤੀ।
ਹਾਂ, ਇੱਥੇ ਵੀ ਆਏ, ਇੱਥੇ ਵੀ ਆਏ।
ਜਿਹੜੇ ਕਿਸਾਨਾਂ ਨੂੰ ਕਹਿ ਰਹੇ ਨੇ ਕਿ ਨਵੀਂ ਸੋਚ ਤੇ ਨਵੇਂ ਪੰਜਾਬ ਲਈ ਤੁਸੀਂ ਮੱਕੀ ਦੀ ਕਾਸ਼ਤ ਕਰੋ ਔਰ ਮੈਂ ਖਰੀਦਾਂਗਾ ਇੰਡੀਵਿਜੂਅਲੀ ਉਸ ਮੱਕੀ ਨੂੰ ਐਮ ਐਸ ਪੀ ਰੇਟ ਜਾਂ ਇਸ ਤੋਂ ਵੱਧ, ਇਹਦਾ ਕੋਈ ਹਵਾ 'ਚ ਹੀ ਹੈ ਗੱਲਾਂ?
ਇਹਦਾ ਮੈਂ ਤਾਂ ਨਹੀਂ ਕੋਈ ਹਵਾ ਹਵਾਈ ਗੱਲ ਨਹੀਂ। ਇਸ ਜਿਹੜਾ ਰਾਣਾ ਗੁਰਜੀਤ ਸਿੰਘ ਜੋ ਗੱਲ ਕਰ ਰਿਹਾ ਨਾ, ਉਹ ਤੋਂ ਪੰਜਾਬ ਸਰਕਾਰ ਨੂੰ ਜ਼ਿਆਦਾ ਸਿੱਖਣਾ ਚਾਹੀਦਾ।
ਜੀ ਹੂੰ
ਉਸਨੇ ਇਸ ਲਈ ਐਥਨੋਲ ਦਾ ਬਹੁਤ ਵੱਡਾ ਯੂਨਿਟ ਲਾ ਲਿਆ।
ਜੀ
ਉਸ ਨੂੰ ਇੰਨੀ ਮੱਕੀ ਚਾਹੀਦੀ ਹੈ ਕਿ ਪੰਜਾਬ ਤੋਂ ਪੂਰੀ ਨਹੀਂ ਹੋਣੀ, ਮੱਕੀ ਚਾਹੀਦੀ ਇੰਨੀ ਹੈ, ਤੇ ਇਸੇ ਕਰਕੇ ਮੱਕੀ ਵਿਕਾਉਂਦਾ ਫਿਰਦਾ।
ਜੀ
ਤੇ ਜੇ ਉਹਦੇ ਮਗਰ ਲੱਗ ਕੇ ਤੇ ਸਰਕਾਰ ਤਿੰਨ ਚਾਰ ਐਥਨੋਲ ਦੇ ਲਾ ਲੇ, ਤੇ ਮੱਕੀ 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 ਹੋ ਜਾਏ, ਇੱਥੇ ਮੱਕੀ ਦੀ ਰੇਟ ਹੀ ਚੜ੍ਹ ਜੇ।
ਹੂੰ। ਜੀ ਜੀ।
ਅਗਲੀ ਗੱਲ ਇਦੋਂ ਵੀ ਜੇ ਹੁਣ ਆਪਾਂ ਇੱਥੇ ਚੱਲਦੇ ਹਾਂ ਤਾਂ ਸਰਕਾਰ ਹੁਣ ਤਿੰਨ ਕਹਿੰਦੀ ਅਸੀਂ ਖੰਡ ਮਿੱਲਾਂ ਚਲਾਵਾਂਗੇ, ਕੱਲੀ ਫਰੀਦਕੋਟ ਹੀ ਚਲਾ ਲਿਆ ਆਪਣੇ ਤਿੰਨ ਜ਼ਿਲ੍ਹਿਆਂ ਦਾ, ਸਾਡੇ ਸਾਡੇ ਕਿਸਾਨਾਂ ਦਾ ਵਾਰਾ ਨਿਆਰਾ ਹੋ ਜੇ।
ਜੀ।
ਯਾਨੀ ਸਰਕਾਰ ਇੰਨੇ ਕੰਮ ਕਰ ਸਕਦੀ ਹੈ ਜੇ ਚਾਹੇ ਤਾਂ, ਪਰ ਸਰਕਾਰ ਕਰਦੀ ਕੁਛ ਨਾ।
ਜੀ।
ਇਹਨਾਂ ਨੇ ਤਿੰਨ ਸਾਲਾਂ 'ਚ ਕੀਤਾ, ਹੁਣ ਐਵੇਂ ਇੱਧਰ ਨਸ਼ੇ 'ਚ ਵੜ ਗਏ, ਕਦੇ ਉੱਧਰ ਵੜ ਗਏ, ਇਹਨਾਂ 'ਚੋਂ ਕੀ ਨਿਬੜਨਾ ਹੁੰਦਾ ਇਹਨਾਂ 'ਚ?
ਹੂੰ।
ਨਸ਼ੇ ਨਸ਼ੇ ਤਾਂ ਜਦੋਂ ਕੋਈ ਸਰਕਾਰ ਬਦਲਦੀ ਹੈ ਸਭ ਤੋਂ ਪਹਿਲਾਂ ਦੋ ਹੀ ਇਸ਼ੂ ਹੁੰਦੇ ਆ ਉੱਥੇ ਉਹਨਾਂ ਉਹਨਾਂ ਦੇ ਲੀਡਰਾਂ ਦੇ, ਜਾਂ ਤਾਂ ਨਸ਼ਾ ਕੰਟਰੋਲ ਕਰਨਾ ਤੇ ਜਾਂ ਆਪਣੇ ਜਿਹੜੇ ਸੱਟਾ ਹੁੰਦਾ ਇਹ ਵਿਚਾਰੇ ਇੱਕ ਹੀ ਇਕੱਠਾ ਕਰਨਾ।
ਜੀ ਜੀ ਜੀ।
ਇਹ ਤਾਂ ਨਸ਼ੇ ਸਰਕਾਰ ਬਿਨਾਂ ਵਿਕ ਨਹੀਂ ਸਕਦੇ, ਤੇ ਜਿੰਨਾ ਚਿਰ ਸਰਕਾਰ ਵਿਕਾਉਣੋਂ ਹਟਦੀ ਨਹੀਂ ਉਹਨਾਂ ਚਿਰ ਆਪਣੇ ਛੋਟਿਆਂ ਨੂੰ ਜਿੰਨਾਂ ਨੂੰ ਮਰਜ਼ੀ ਫੜੀ ਜਾਣ।
ਹੂੰ।
ਫੜਨ ਕੀ ਨਾ, ਨਸ਼ੇ ਬਿਨਾਂ ਬਣਦੀ ਨਹੀਂ, ਬਣਦੀ ਨਸ਼ੇ ਬਿਨਾਂ ਬਣਦੀ ਨਹੀਂ।
ਵੈਸੇ ਨਸ਼ੇ ਬਿਨਾਂ ਤਾਂ ਸਰਕਾਰ ਬਣਦੀ ਵੀ ਨਹੀਂ, ਚੱਲਣੀ ਤਾਂ ਕੀ ਹੈ।
ਇਹ ਤਾਂ ਇਸ ਕਰਕੇ ਨਾ ਇਹ ਜਿਹੜਾ ਤੁਸੀਂ ਗੱਲ ਛੇੜੀ ਸੀ ਮੱਕੀ ਦੀ, ਇਹ ਤਾਂ ਅਸੀਂ ਬਹੁਤ ਫਸਲਾਂ ਜ਼ਿਆਦਾ ਉਗਾ ਸਕਦੇ ਹਾਂ।
ਜੀ ਜੀ।
ਜੇ ਹੁਣ ਅਸੀਂ ਸਾਡੀ ਸਰਕਾਰ, ਪੰਜਾਬ ਸਰਕਾਰ ਕੇਂਦਰ ਨੂੰ ਛੱਡੇ, ਸਾਨੂੰ ਕੋਈ ਪੈਸਾ ਦੇਣ ਦੀ ਲੋੜ ਨਹੀਂ, ਕੇਂਦਰ ਨੂੰ ਛੱਡੇ ਸਾਡੇ ਇੱਥੇ ਯਾਨੀ ਪ੍ਰੋਸੈਸਿੰਗ ਦੇ ਯੂਨਿਟ ਲਵਾ ਲਏ ਤੇ ਪ੍ਰੋਸੈਸਿੰਗ ਹੋਣ ਲੱਗ ਜੇ, ਸਾਨੂੰ ਜਿਹੜਾ ਅਨਾਜ ਹੈ ਕਣਕ ਵੇਚਣੀ ਨਾ ਪਵੇ, ਕਣਕ ਤੋਂ ਸੋਲਾਂ ਪ੍ਰੋਡਕਟ ਬਣਦੇ ਆ।
ਜੀ। ਹੂੰ।
ਜੇ ਉਹਨਾਂ ਪ੍ਰੋਡਕਟਾਂ ਤਿੰਨਾਂ ਚਾਰਾਂ ਪ੍ਰੋਡਕਟਾਂ ਦੇ ਲੱਗ ਜਾਣ, ਦੂਜੇ ਕਾਰਖਾਨੇ ਲੱਗ ਜਾਣ ਤੇ ਕਿਤੇ ਦੀ ਕਿਤੇ ਗੱਲ ਜਾਵੇ। ਹੁਣ ਛੋਲੇ ਆ, ਛੋਲੇ ਇੱਥੇ ਨਹੀਂ ਹੁੰਦੇ। ਜੇ ਕਾਟਨ ਦੀਆਂ ਮਿੱਲਾਂ ਸਾਡੀਆਂ ਫੇਲ ਹੋਈਆਂ ਤਾਂ ਫੇਲ ਹੋਈਆਂ, ਜੋ ਮਿੱਲਾਂ ਪਹਿਲਾਂ ਮਿੱਲਾਂ ਫੇਲ ਹੋ ਗਈਆਂ, ਮਗਰ ਕਾਟਨ ਫੇਲ ਹੋ ਗਈ।
ਹੂੰ।
ਗੋਨਿਆਣਾ ਮਿੱਲ ਸਾਡੀ ਆਪਣੇ ਆ ਜੈਤੋ ਦੇ ਸਾਰੇ ਇਲਾਕੇ ਤੋਂ ਕੱਲੀ ਇੱਕੋ ਮਿੱਲ ਸਾਰਾ ਨਰਮਾ ਖਰੀਦੀ ਜਾਂਦੀ ਸੀ, ਗੋਨੇ ਵਾਲੀ ਮਿੱਲ ਡਿੱਗ ਡਿੱਗ ਪਈ ਤਾਂ ਉਹ ਇਹ ਖਤਮ ਹੋਇਆ।
ਜੀ
ਸਰਕਾਰ ਪ੍ਰੋਸੈਸਿੰਗ 'ਚ ਪੈ ਜੇ ਤੇ ਰਾਣਾ ਗੁਰਜੀਤ ਥਾਂ ਥਾਂ ਹੀ ਪੈਦਾ ਹੋ ਜਾਣਗੇ, ਕੋਈ ਗੱਲ ਨਹੀਂ।
ਜੀ।
ਰਾਣਾ ਗੁਰਜੀਤ ਸਹੀ ਹੈ, ਉਹਨੂੰ ਲੋੜ ਹੀ ਇੰਨੀ ਹੈ ਐਥਨੋਲ ਦੀ।
ਹੂੰ।
ਗਾਂਹ ਐਥਨੋਲ ਵਿਕਣਾ ਬੜਾ, ਐਥਨੋਲ ਪ- ਪੈਟਰੋਲ 'ਚ ਪੱਚੀ ਪਰਸੈਂਟ ਪੈ ਜਾਂਦਾ।
ਜੀ। ਹੂੰ।
ਐਥਨੋਲ ਹੌਲੀ ਹੌਲੀ ਪੈਟਰੋਲ 'ਤੇ ਇਹਨੇ ਕਾਬੂ ਕਰ ਲੈਣਾ ਐਥਨੋਲ ਨੇ, ਐਥਨੋਲ ਦੀ ਇੰਨੀ ਲੋੜ ਹੈ, ਹਾਂ ਸਬਸਟੀਟਿਊਟ ਬਣ ਜਾਣਾ, ਉਹ ਤਾਂ ਬਿਲਕੁਲ ਸਹੀ ਹੈ, ਉਹ ਖਰੀਦ ਲੂਗਾ।
ਸਬਸਟੀਟਿਊਟ ਬਣ ਜਾਣਾ ਉਹਦਾ। ਜੀ।
ਪਰ ਸਰਕਾਰ ਕਿਉਂ ਨਹੀਂ ਇਹ ਕੰਮ ਕਰਦੀ?
ਹੂੰ।
ਸਰਕਾਰ ਵੀ ਲਾ ਲੇ, ਮਿੱਲਾਂ ਲਾ ਲੇ, ਇਹ ਵੀ ਖਰੀਦੇ।
ਜੀ।
ਇਹ ਗੱਲ ਹੈ।
ਸੋ ਦੋਸਤੋ, ਵੱਖ-ਵੱਖ ਕਿਸਾਨ ਮੁੱਦਿਆਂ ਤੇ ਇਹ ਸੀ ਇੱਕ ਬੇਬਾਕ ਰਾਏ ਸੁਰਿੰਦਰਪਾਲ ਸਿੰਘ ਢਿੱਲੋਂ ਹੋਰਾਂ ਦੀ, ਤੇ ਹੁਣ ਮੈਂ ਚਾਹਾਂਗਾ ਤੁਹਾਡੇ ਤੋਂ ਇਜਾਜ਼ਤ।